ਹਰਮਿੰਦਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਅੱਠ ਗੁਰੂ ਸਾਹਿਬਾਨ ਦੇ ਚਰਨ ਪਏ, ਇੱਥੇ ਹੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਦੋ ਈਸਵੀ ਵਿੱਚ ਪਹਿਲੀ ਵਾਰ ਇੱਥੇ ਪਧਾਰੇ। ਇਸ ਤੋਂ ਬਾਅਦ ਪੰਦਰਾਂ ਸੌ ਬੱਤੀ ਈਸਵੀ ਨੂੰ ਗੁਰੂ ਨਾਨਕ ਦੇਵ ਜੀ ਭਾਈ ਲਹਿਣੇ ਤੇ ਬਾਬਾ ਬੁੱਢਾ ਜੀ ਨਾਲ ਇੱਥੇ ਆਏ। ਇੱਥੇ ਇੱਕ ਤਲਾਅ ਸੀ, ਜਿਸ ਦੇ ਕੰਢੇ ਗੁਰੂ ਨਾਨਕ ਦੇਵ ਜੀ ਕੁਝ ਦੇਰ ਲਈ ਠਹਿਰੇ। ਗੁਰੂ ਨਾਨਕ ਦੇਵ ਜੀ ਨੇ ਇਸ ਜਗ੍ਹਾ ਨੂੰ ਕਈ ਵਰ ਦਿੱਤੇ। ਇੱਥੋਂ ਦੇ ਤਲਾਅ ਨੂੰ ਗੁਰੂ ਰਾਮਦਾਸ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਦੇ ਹੁਕਮਾਂ ਨਾਲ ਵੱਡਾ ਕਰਵਾਇਆ। ਗੁਰੂ ਰਾਮਦਾਸ ਜੀ ਨੇ ਇੱਥੋਂ ਦੀ ਜਗ੍ਹਾ ਆਸ-ਪਾਸ ਦੇ ਪਿੰਡਾਂ ਤੋਂ ਸੱਤ ਸੌ ਅਕਬਰੀ ਮੋਹਰਾਂ ਦੇ ਕੇ ਖਰੀਦੀ ਸੀ। ਸਰੋਵਰ ਦੀ ਖੁਦਾਈ ਛੇ ਨਵੰਬਰ ਪੰਦਰਾਂ ਸੌ ਤਿਹੱਤਰ ਈਸਵੀ ਨੂੰ ਦੁੱਖ ਭੰਜਨੀ ਬੇਰੀ ਲਾਗਿਓਂ ਪਹਿਲਾ ਟੱਕ ਲਗਵਾ ਕੇ ਆਰੰਭ ਕਰਵਾਈ। ਤੇਰਾਂ ਸਾਲਾਂ ਵਿੱਚ ਸਰੋਵਰ ਦੀ ਖੁਦਾਈ ਦੀ ਸੰਪੂਰਨਤਾ ਹੋਈ। ਸਰੋਵਰ ਦੇ ਐਨ ਵਿਚਕਾਰ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਇੱਕ ਮਾਘ ਸੋਲਾਂ ਸੌ ਇਕੱਤੀ ਬਿਕਰਮੀ ਸੰਮਤ ਅਠਾਈ ਬਾਰਾਂ ਪੰਦਰਾਂ ਸੌ ਅਠਾਸੀ ਨੂੰ ਰੱਖੀ। ਨੀਂਹ ਰੱਖਣ ਦੀ ਅਰਦਾਸ ਬਾਬਾ ਬੁੱਢਾ ਜੀ ਨੇ ਕੀਤੀ। ਸਾਈਂ ਮੀਆਂ ਮੀਰ ਜੀ ਨੂੰ ਲਾਹੌਰ ਤੋਂ ਅਦਬ ਤੇ ਸਤਿਕਾਰ ਸਹਿਤ ਬੁਲਾਉਣ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਕ ਪਾਲਕੀ ਤੇ ਇੱਕ ਸੌ ਇੱਕ ਸਿੱਖਾਂ ਨੂੰ ਲਾਹੌਰ ਭੇਜਿਆ।